ਗੁਰੂ ਨਾਨਕ ਸਾਹਿਬ ਦੀ ਸੁਮੇਰ ਪਰਬਤ ਤੇ ਚਰਚਾ ਹੋ ਰਹੀ ਹੈ। ਪਰਮਾਤਮਾ ਨੇ ਸੋਚੇ ਸੋਚ ਨਾ ਹੋਵੇ ਜੇ ਸੋਚੀ ਲੱਖ ਵਾਰ। ਸਿੱਧਾਂ ਨੇ ਸਵਾਲ ਕੀਤਾ ਹੈ, ਪਰਮਾਤਮਾ ਦੀ ਪ੍ਰਾਪਤੀ ਦਾ ਤਰੀਕਾ ਕੀ ਹੈ? ਕਿਆ ਪਵਿੱਤਰਤਾ ਰੱਖਣ ਦੇ ਨਾਲ ਪਰਮੇਸ਼ਰ ਦੀ ਪ੍ਰਾਪਤੀ ਹੋ ਜਾਂਦੀ ਹੈ ਜਾਂ ਬਹੁਤ ਵਿਚਾਰ ਕਰਨ ਦੇ ਨਾਲ ਪ੍ਰਾਪਤੀ ਹੋ ਜਾਂਦੀ ਹੈ? ਤੇ ਮਹਾਰਾਜ ਦੱਸੇ, ਪਵਿੱਤਰਤਾ ਰੱਖਣ ਨਾਲ ਵੀ ਪ੍ਰਾਪਤੀ ਨਹੀਂ ਹੁੰਦੀ, ਉਹ ਨਾਲ ਹੀ ਬਹੁਤ ਹੀ ਸੋਚਾਂ ਸੋਚਣ ਨਾਲ ਵੀ ਨਹੀਂ ਹੁੰਦੀ। ਜੇ ਸੋਚੀ ਲੱਖ ਵਾਰ, ਲੱਖ ਵਾਰ ਵੀ ਕੋਈ ਗੱਲ ਸੋਚੀ ਜਾਏ, ਲੇਕਿਨ ਉਸ ਪਰਮਾਤਮਾ ਦੀ ਪ੍ਰਾਪਤੀ ਨਹੀਂ ਹੁੰਦੀ, ਯਾਨੀ ਉਹਦੀ ਸੋਚ ਪੂਰੀ ਨਹੀਂ ਹੁੰਦੀ। ਕੋਈ ਵੀ ਗੱਲ ਉਹ ਸੋਚ ਲਵੇ, ਲੱਖਾਂ ਵਾਰੀ ਵੀ ਸੋਚ ਲਵੇ, ਫਿਰ ਵੀ ਉਹ ਪਰਮਾਤਮਾ ਦੀ ਪ੍ਰਾਪਤੀ ਨਹੀਂ ਕਰ ਸਕਦਾ। ਇਸ ਸੰਸਾਰ ਤੇ ਬੜੇ ਬੜੇ ਰਾਜੇ ਮਹਾਰਾਜੇ ਆਏ, ਬੜੀ ਸੋਚਾਂ ਸੋਚੀਆਂ, ਲੇਕਿਨ ਪੂਰੀ ਨਹੀਂ ਹੋਈ। ਰਾਵਣ ਚਾਹੁੰਦਾ ਸੀ ਲੰਕਾਪਤੀ ਕਿ ਮੈਂ ਸਵਰਗ ਨੂੰ ਪੌੜੀ ਬਣਾਉਂਦਾ, ਨਹੀਂ ਪੂਰੀ ਹੋ ਸਕੀਆਂ। ਚਾਹੁੰਦਾ ਸੀ ਸੀਤਾ ਨੂੰ ਆਪਣੀ ਪਟਰਾਣੀ ਬਣਾ ਲਾਂ, ਨਹੀਂ ਹੋ ਸਕਿਆ।
ਵਾਹਿਗੁਰੂ।
ਸੋਚਾਂ ਹੀ ਸੋਚਦਾ ਰਹਿ ਗਿਆ। ਦੁਰਯੋਧਨ ਚਾਹੁੰਦਾ ਸੀ ਮੈਂ ਸਾਰੇ ਸੰਸਾਰ ਦਾ ਰਾਜਾ ਬਣ ਜਾਵਾਂ, ਨਹੀਂ ਬਣ ਸਕਿਆ, ਬਲਕਿ ਉਹਦੀ ਦੇਹੀ ਨੂੰ ਕਿਸੇ ਨੇ ਖਾਧਾ ਵੀ ਨਹੀਂ। ਦੇਹੀ ਗਿਰਝ ਨਾ ਖਾਈ, ਗਿਰਝਾਂ ਕੁੱਤਿਆਂ ਨੇ ਵੀ ਉਹਦੇ ਸਰੀਰ ਨੂੰ ਨਹੀਂ ਖਾਧਾ, ਬਜਰ ਦਾ ਹੋ ਗਿਆ ਸੀ। ਔਰੰਗਜ਼ੇਬ ਨੇ ਵਿਚਾਰ ਕੀਤੀ, ਮੈਂ ਸਾਰੇ ਨੂੰ ਮੁਸਲਮਾਨ ਬਣਾ ਦੇਣਾ। ਬੜਾ ਜ਼ੁਲਮ ਵੀ ਕੀਤਾ, ਸਾਮ ਦਾਮ ਦੰਡ ਭੇਦ ਸਾਰਾ ਕੁਝ ਇਸਤੇਮਾਲ ਕੀਤਾ। ਕਿਤਨੀ ਦੁਨੀਆ ਉਹਨੇ ਮਾਰੀ, ਸਵਾ ਮਣ ਜਨੇਊ ਉਤਾਰ ਕੇ ਸਾੜ ਕੇ ਫਿਰ ਭੋਜਨ ਕਰਦਾ ਸੀ, ਲੇਕਿਨ ਨਹੀਂ ਕਰ ਸਕਿਆ, ਕਾਮਯਾਬ ਨਹੀਂ ਹੋਇਆ, ਸੋਚਦਾ ਹੀ ਰਹਿ ਗਿਆ। ਕੰਸ ਚਾਹੁੰਦਾ ਸੀ ਮੈਂ ਕ੍ਰਿਸ਼ਨ ਭਗਵਾਨ ਨੂੰ ਮਾਰ ਦੇਵਾਂ, ਬੜੀ ਬੜੀ ਸ਼ਕਤੀਆਂ ਦਾ ਪ੍ਰਯੋਗ ਕੀਤਾ, ਲੇਕਿਨ ਆਪ ਮਾਰਿਆ ਗਿਆ। ਕਹਿੰਦੇ ਇਸ ਤਰ੍ਹਾਂ ਦੇ ਨਾਲ ਸੰਸਾਰ 'ਚ ਬੜੀਆਂ ਸੋਚਾਂ ਸੋਚਣ ਵਾਲੇ ਨੇ, ਲੇਕਿਨ ਉਹਨੇ ਸੋਚਾਂ ਸੋਚ ਹੀ ਰਹਿ ਗਈਆਂ, ਪਰ ਪਰਮਾਤਮਾ ਨੂੰ ਪ੍ਰਾਪਤ ਕਰਨ ਵਾਲੇ ਸੋਚਦੇ ਹੀ ਰਹਿ ਗਏ, ਨਹੀਂ ਪ੍ਰਾਪਤ ਕਰ ਸਕੇ। ਰਾਜਾ ਨਹੁਸ਼ ਹੋਏ ਨੇ, ਆਯੂ ਰਾਜਾ ਦੇ ਪੁੱਤਰ ਸਨ, ਬੜੇ ਪ੍ਰਤਾਪੀ ਰਾਜਾ ਹੋਏ, ਬੜੇ ਧਰਮਾਤਮਾ ਰਾਜਾ ਹੋਏ, ਚੱਕਰਵਰਤੀ ਸਮਰਾਟ ਹੋਏ। ਔਰ ਇਹਨਾਂ ਦਾ ਤਪ ਤੇਜ ਦੇਖ ਕੇ ਜਿਸ ਸਮੇਂ ਦੇਵਰਾਜ ਇੰਦਰ ਨੇ ਬਿਰਤਾਸੁਰ ਨੂੰ ਮਾਰਿਆ ਧੋਖੇ ਨਾਲ, ਉਸ ਕਰਕੇ ਸ਼ਰਮਿੰਦਾ ਹੋ ਕੇ ਦੇਵਰਾਜ ਇੰਦਰ ਜਾ ਕੇ ਮਾਨ ਸਰੋਵਰ ਦੇ ਵਿੱਚ ਕਮਲ ਦੀ ਡੰਡੀ 'ਚ ਲੁਕ ਗਏ। ਹੁਣ ਰਾਜਾ ਕੋਈ ਨਹੀਂ ਸਵਰਗ ਦਾ, ਬਹੁਤ ਲੱਭਿਆ ਮਿਲੇ ਹੀ ਨਹੀਂ। ਆਖਰ ਫਿਰ ਵਿਚਾਰ ਕੀਤਾ ਸਾਰਿਆਂ ਨੇ ਵੀ ਧਰਤੀ ਦਾ ਰਾਜਾ ਨਹੁਸ਼ ਚੱਕਰਵਰਤੀ ਸਮਰਾਟ ਹੈ ਔਰ ਭਗਵਾਨ ਸ਼ੰਕਰ ਦਾ ਦਮਾਦ ਹੈ, ਕਿਉਂਕਿ ਇਹਨਾਂ ਦੀ ਪਤਨੀ ਅਸ਼ੋਕ ਸੁੰਦਰੀ। ਇੱਕ ਵਾਰ ਪਾਰਵਤੀ ਜੀ ਨੇ ਸੋਚਿਆ ਮੈਂ ਇਕੱਲੀ ਰਹਿੰਦੀ ਹਾਂ, ਮੇਰੇ ਨਾਲ ਕੋਈ ਸਾਥੀ ਹੋਣਾ ਚਾਹੀਦਾ ਹੈ। ਕਲਪਵ੍ਰਿਕਸ਼ ਨੂੰ ਕਿਹਾ ਵੀ ਕੋਈ ਬੇਟੀ ਦੇ ਦਿਓ। ਵਿਚਾਰਦੇ ਹੀ ਉਥੋਂ ਕਲਪਵ੍ਰਿਕਸ਼ ਤੋਂ ਬੇਟੀ ਆਈ, ਜਿਹਨੂੰ ਇਸ ਕਰਕੇ ਅਸ਼ੋਕ ਸੁੰਦਰੀ ਨਾਂ ਰੱਖਿਆ ਗਿਆ। ਰਾਜਾ ਨਹੁਸ਼ ਨਾਲ ਇਹਦੀ ਸ਼ਾਦੀ ਕੀਤੀ ਗਈ। ਦੇਵਤਿਆਂ ਨੇ ਦੇਖਿਆ ਵੀ ਇਸ ਵਰਗਾ ਤਾਕਤਵਰ ਧਰਮਾਤਮਾ ਰਾਜਾ ਕੋਈ ਨਹੀਂ, ਚਲੋ ਇਸ ਨੂੰ ਹੀ ਰਾਜਾ ਬਣਾਉਂਦੇ। ਸਾਰੇ ਰਿਸ਼ੀ ਮੁਨੀ ਦੇਵਤਾ ਲੋਕ ਇਕੱਠੇ ਹੋ ਕੇ ਗਏ। ਰਾਜਾ ਨਹੁਸ਼ ਨੂੰ ਕਹਿਣ ਲੱਗੇ ਆਪ ਸਵਰਗ ਦਾ ਰਾਜ ਵੀ ਸੰਭਾਲ ਲਓ। ਰਾਜਾ ਨਹੁਸ਼ ਕਹਿਣਗੇ ਮੈਂ ਤਾਂ ਸੰਭਾਲ ਨਹੀਂ ਸਕਦਾ, ਕਿਉਂਕਿ ਮੈਂ ਤੁੱਛ ਪ੍ਰਾਣੀ ਹਾਂ ਧਰਤੀ ਦਾ, ਆਪ ਦੇਵਤਾ ਹੋ, ਬੜੀ ਬੜੀ ਸ਼ਕਤੀਆਂ ਆਪ ਦੀਆਂ, ਅਗਨ ਦੇ, ਵਾਯੂ ਦੇ, ਜਲ ਦੇ, ਮੈਂ ਤੁਹਾਡਾ ਮੁਕਾਬਲਾ ਨਹੀਂ ਕਰ ਸਕਦਾ। ਫਿਰ ਸਾਰੇ ਨੇ ਵਿਚਾਰ ਕੀਤਾ ਕਿ ਸਾਡੀ ਅੱਧੀ ਤਾਕਤ ਤੁਹਾਨੂੰ ਮਿਲ ਜਾਏਗੀ, ਜਦੋਂ ਆਪ ਸਿੰਘਾਸਨ ਤੇ ਬਿਰਾਜਮਾਨ ਹੋਵੋਗੇ, ਕੋਈ ਦੇਵਤਾ, ਕੋਈ ਰਾਖਸ਼, ਕੋਈ ਰਿਸ਼ੀ ਤੁਹਾਡੇ ਸਾਹਮਣੇ ਆਏਗਾ, ਉਹਦੀ ਅੱਧੀ ਤਾਕਤ ਤੁਹਾਨੂੰ ਮਿਲ ਜਾਏਗੀ, ਇਸ ਕਰਕੇ ਆਪ ਤਾਕਤਵਰ ਹੋ ਜਾਓਗੇ। ਇਸ ਤਰ੍ਹਾਂ ਦੇ ਨਾਲ ਸਵਰਗ ਦਾ ਰਾਜ ਵੀ ਰਾਜਾ ਨਹੁਸ਼ ਨੂੰ ਦੇ ਦਿੱਤਾ ਗਿਆ। ਹੁਣ ਜਦੋਂ ਰਾਜਾ ਬਣ ਗਏ ਤਾਂ ਹੁਣ ਹੰਕਾਰ ਆ ਗਿਆ ਇਸ ਸਵਰਗ ਦੇ ਰਾਜਾ ਨੇ ਸਾਰੇ ਸੁੱਖ ਪ੍ਰਾਪਤ ਨੇ, ਹਰ ਵੇਲੇ ਪਰੀਆਂ ਦੇ ਉੱਥੇ ਨਾਚ ਹੁੰਦੇ ਨੇ, ਗੰਧਰਵ ਰਾਗ ਹੁੰਦਾ, ਐਸ਼ੋ ਇਸ਼ਰਤ ਦਾ ਸਾਰਾ ਸਮਾਨ ਹੈ, ਅਯਾਸ਼ ਹੋ ਗਏ। ਜਗ੍ਹਾ ਜਗ੍ਹਾ ਹੁਣ ਜਾ ਕੇ ਉਹ ਉਪਵਨਾਂ ਦੇ ਵਿੱਚ ਨਾਚ ਗੀਤ ਵਗੈਰਾ ਦੇਖਦੇ ਨੇ। ਇੱਕ ਦਿਨ ਸ਼ਚੀ ਤੇ ਧਿਆਨ ਆ ਗਿਆ, ਇਹ ਸ਼ਚੀ ਇੰਦਰ ਦੀ ਪਤਨੀ ਨੇ ਔਰ ਇਹ ਪਤੀਵਰਤਾ ਇਸਤਰੀ ਹੈ, ਬਹੁਤ ਸੁੰਦਰ ਹੈ।
ਜਦੋਂ ਦੇਖਿਆ ਰਾਜਾ ਨਹੁਸ਼ ਨੇ, ਉਹ ਕਹਿੰਦਾ ਜਦ ਮੈਂ ਸਵਰਗ ਦਾ ਰਾਜਾ ਵਾਂ ਤੇ ਇਹ ਰਾਣੀ ਹੈ, ਇਹਨੂੰ ਵੀ ਸਾਡੀ ਸੇਵਾ 'ਚ ਰਹਿਣਾ ਚਾਹੀਦਾ। ਸੰਦੇਸ਼ ਭੇਜ ਦਿੱਤਾ। ਸਚੀ ਬਹੁਤ ਡਰ ਗਈ, ਮੇਰਾ ਧਰਮ ਖਤਰੇ 'ਚ। ਇਸ ਕਰਕੇ ਉਹ ਬ੍ਰਹਸਪਤੀ ਗੁਰਦੇਵ ਗੁਰੂ ਕੋਲ ਚਲੇ ਗਏ। ਕਹਿੰਦੇ ਮਹਾਰਾਜ, ਆਪ ਨੇ ਬਹੁਤ ਵਾਰੀ ਮੈਨੂੰ ਆਸ਼ੀਰਵਾਦ ਦਿੱਤੇ ਨੇ ਤੇ ਹੁਣ ਮੇਰਾ ਸਮਾਂ ਆ ਗਿਆ, ਮੇਰਾ ਆਸ਼ੀਰਵਾਦ ਪੂਰਾ ਕਰੋ, ਮੇਰਾ ਧਰਮ ਸੰਕਟ 'ਚ, ਆਪ ਕਿਰਪਾ ਕਰੋ। ਦੇਵਗੁਰੂ ਬ੍ਰਹਸਪਤੀ ਕਹਿਣ ਲੱਗੇ, ਇਸ ਲਈ ਉਹ ਬੜਾ ਹੰਕਾਰ 'ਚ ਹੈ, ਲੇਕਿਨ ਤੂੰ ਸਾਡੀ ਸ਼ਰਨ ਚ ਆਈ, ਤੇਰੀ ਰਕਸ਼ਾ ਅਸੀਂ ਜ਼ਰੂਰ ਕਰਾਂਗੇ। ਉਹ ਜਲਦੀ ਹੀ ਤੈਨੂੰ ਇੰਦਰ ਦੇਵਤੇ ਨਾਲ ਵੀ ਮਿਲਾ ਦਾਂਗੇ, ਤੂੰ ਜਾ ਕੇ ਉਸ ਤੋਂ ਸਮਾਂ ਲੈ ਲੈ। ਜਦੋਂ ਉਹਨੂੰ ਪਤਾ ਲੱਗਾ ਨਹੁਸ਼ ਨੂੰ ਕਿ ਇੰਦਰਾਣੀ ਯਾਨੀ ਸ਼ਚੀ ਬ੍ਰਹਸਪਤੀ ਦੀ ਸ਼ਰਨ ਚਲੇ ਗਏ, ਉਹਨੂੰ ਬੜਾ ਗੁੱਸਾ ਆਇਆ ਇਸ ਗੱਲ ਦਾ ਵੀ ਮੈਂ ਬੁਲਾਇਆ ਆਪਣੇ ਕੋਲੋਂ, ਉੱਥੇ ਚਲੇ ਗਈ। ਬੜੇ ਕ੍ਰੋਧਿਤ ਹੋਏ। ਦੇਵਤਿਆਂ ਨੇ ਬਹੁਤ ਸਮਝਾਇਆ ਵੀ ਉਹ ਪਤੀਵਰਤਾ ਇਸਤਰੀ ਹੈ, ਆਪ ਜਿੱਦ ਨਾ ਕਰੋ, ਸਾਰੇ ਸਵਰਗ ਦੇ ਭੋਗ ਤਾਂ ਆਪ ਨੂੰ ਪ੍ਰਾਪਤ ਨੇ। ਕਹਿੰਦਾ ਨਹੀਂ, ਉਹ ਵੀ ਸਵਰਗ ਦੀ ਵਸਤੂ, ਮੈਨੂੰ ਸਵਰਗ ਦੀ ਚੀਜ਼, ਹਰ ਚੀਜ਼ ਦਾ ਮੈਨੂੰ ਹੱਕ ਹੈ। ਇਸ ਤਰ੍ਹਾਂ ਦਾ ਜਦੋਂ ਉਹਨਾਂ ਦੇਖਿਆ ਜਿੱਦ ਦਾ, ਹੰਕਾਰ ਦਾ ਰੂਪ, ਸਭ ਨੇ ਦੇਵਤਿਆਂ ਨੇ ਕਿਹਾ ਵੀ ਆਪ ਸਚੀ ਨੂੰ ਵੀ ਆਪ ਚਲੇ ਜਾਓ ਉਹਨਾਂ ਕੋਲ। ਕਹਿੰਦੇ ਮੇਰਾ ਧਰਮ ਸੰਕਟ 'ਚ ਪਏਗਾ, ਕਿ ਕਿਸੇ ਤਰ੍ਹਾਂ ਆਪ ਸਮਾਂ ਲੈ ਲਓ। ਸਚੀ ਚਲੇ ਗਏ ਨਹੁਸ਼ ਰਾਜਾ ਕੋਲ, ਕਹਿਣ ਲੱਗੇ ਦੇਖੋ ਮੇਰੇ ਪਤੀ ਦਾ ਪਤਾ ਨਹੀਂ, ਮੈਂ ਪਤਾ ਲਗਾ ਲਵਾਂ, ਫਿਰ ਮੈਂ ਆਪ ਦੀ ਸੇਵਾ 'ਚ ਹਾਜ਼ਰ ਹੋ ਜਾਵਾਂਗੀ। ਨਹੁਸ਼ ਰਾਜਾ ਕਹਿੰਦੇ ਠੀਕ ਹੈ। ਭਗਵਾਨ ਵਿਸ਼ਨੂੰ ਦੀ ਸ਼ਰਨ ਜਾ ਕੇ ਬੇਨਤੀ ਕੀਤੀ, ਉਹਨੇ ਕਿਹਾ ਯੱਗ ਕਰੋ, ਵ੍ਰਿਤਾਸੁਰ ਦਾ ਵਧ ਕੀਤਾ ਉਸਨੇ, ਪਾਪ ਲੱਗਾ, ਯੱਗ ਕਰੋ ਤੇ ਯੱਗ 'ਚ ਤੁਹਾਨੂੰ ਮਾਫੀ ਮਿਲ ਜਾਏਗੀ। ਯੱਗ ਕੀਤਾ, ਫਿਰ ਪਤਾ ਲੱਗਿਆ ਦੇਵਰਾਜ ਇੰਦਰ ਮਾਨਸ ਸਰੋਵਰ ਦੇ ਵਿੱਚ ਕਮਲ ਦੀ ਡੰਡੀ ਛਿਪੇ ਬੈਠੇ ਨੇ। ਔਰ ਸਚੀ ਨੇ ਬੇਨਤੀ ਕੀਤੀ ਮੇਰਾ ਧਰਮ ਖਤਰੇ 'ਚ ਹੈ। ਤਰੀਕਾ ਦੱਸਿਆ ਦੇਵਰਾਜ ਇੰਦਰ ਨੇ ਵੀ ਤੁਸੀਂ ਇਸ ਤਰ੍ਹਾਂ ਕਹੋ, ਇਸ ਵੇਲੇ ਤੁਹਾਡਾ ਰਾਜ ਤੇਜ ਹੈ, ਸਭ ਰਿਸ਼ੀ ਦੇਵਤਾ ਤੁਹਾਡੇ ਅਧੀਨ ਨੇ, ਤੇ ਤੁਸੀਂ ਰਿਸ਼ੀਆਂ ਦੀ ਪਾਲਕੀ 'ਚ ਸਵਾਰ ਹੋ ਕੇ ਮੇਰੇ ਮਹਿਲ 'ਚ ਆ ਜਾਓ, ਮੈਂ ਤੁਹਾਡੀ ਸੇਵਾ 'ਚ ਹਾਜ਼ਰ ਹੋ ਜਾਵਾਂਗੀ। ਜਦੋਂ ਦੱਸਿਆ ਨਹੁਸ਼ ਰਾਜਾ ਬੜੇ ਪ੍ਰਸੰਨ ਹੋਏ ਵੀ ਠੀਕ ਹੈ, ਸਾਰੇ ਤਾਂ ਮੇਰੇ ਅਧੀਨ ਨੇ, ਸਭ ਦੀ ਸ਼ਕਤੀ ਮੇਰੇ ਕੋਲ ਨੇ। ਬੁਲਾਇਆ ਗਿਆ ਰਿਸ਼ੀਆਂ ਨੂੰ, ਸਪਤ ਰਿਸ਼ੀ ਬੁਲਾਏ ਗਏ ਵੀ ਪਾਲਕੀ ਉਠਾਓ। ਪਾਲਕੀ ਉਠਾ ਕੇ ਲੈ ਚਲੇ।
ਸ਼ਚੀ ਦੇ ਮਹਿਲ ਨੂੰ ਜਾ ਰਿਹਾ ਰਾਜਾ ਨਹੁਸ਼, ਬੜੀ ਕਾਹਲੀ ਪਈ ਹੈ, ਸਰਬ ਸਰਬ ਸਰਬ, ਜਲਦੀ ਕਰੋ ਜਲਦੀ ਕਰੋ। ਹੁਣ ਰਿਸ਼ੀਆਂ ਨੇ ਕਦੀ ਪਾਲਕੀ ਤਾਂ ਉਠਾਈ ਨਹੀਂ, ਅੱਜ ਪਹਿਲੀ ਵਾਰੀ ਉਹਨਾਂ ਦੇ ਸਿਰ ਤੇ ਪਾਲਕੀ ਰੱਖੀ ਗਈ। ਉਠਾਉਂਦੇ ਜਾ ਰਹੇ ਨੇ ਤੇ ਜਲਦੀ ਜਲਦੀ ਕਰ ਰਹੇ, ਸਰਬ ਸਰਬ। ਅਗਸਤ ਮੁਨੀ ਜਰਾ ਰੁਕ ਗਏ ਤੇ ਉਹਨੇ ਜ਼ੋਰ ਦੀ ਲੱਤ ਉਹਦੇ ਸਿਰ ਤੇ ਮਾਰਤੀ। ਜਿਉਂ ਲੱਤ ਮਾਰੀ ਉਸ ਵੇਲੇ ਰਿਸ਼ੀ ਅਗਸਤ ਕਹਿਣ ਲੱਗੇ, ਕਾਮੀ,
ਹੂੰ।
ਇਤਨਾ ਭਾਰੀ ਹੰਕਾਰ ਹੋ ਗਿਆ ਤੈਨੂੰ, ਰਿਸ਼ੀਆਂ ਦਾ ਵੀ ਤੂੰ ਸਨਮਾਨ ਨਹੀਂ ਜਾਣਦਾ, ਸਾਡੇ ਸਿਰ ਤੇ ਤੂੰ ਪੈਰ ਮਾਰਿਆ, ਜਾ ਸਰਪ ਹੀ ਹੋ ਜਾ,
ਵਾਹਿਗੁਰੂ।
ਸ਼ਰਾਪ ਦੇ ਦਿੱਤਾ। ਫਿਰ ਗਿੜਗੜਾਉਣ ਲੱਗਾ, ਇੱਕਦਮ ਸਮਝ ਗਿਆ ਰਿਸ਼ੀਆਂ ਦੀ ਤਾਕਤ ਵੀ ਮਾਫ ਕਰੋ ਮੈਨੂੰ, ਕਿੱਦਾਂ ਮੇਰੀ ਕਲਿਆਣ ਹੋਈ। ਕਹਿੰਦੇ ਜਿਹੜੇ ਤੇਰੇ ਸਵਾਲਾਂ ਦਾ ਜਵਾਬ ਦੇਵੇਗਾ ਤੇਰੀ ਵੰਸ਼ 'ਚ ਆਏਗਾ, ਕੋਈ ਤੇਰਾ ਕਲਿਆਣ ਕਰੇਗਾ। ਕਿ ਮਹਾਰਾਜ ਆਪ ਨੇ ਇੰਨਾ ਮੈਨੂੰ ਸ਼ਰਾਪ ਦਿੱਤਾ, ਮੈਂ ਸਰਪ ਅਜਗਰ ਬਣਾਂਗਾ। ਕਿ ਜਦ ਤੈਨੂੰ ਵਰਦਾਨ ਦਿੰਦੇ ਵੀ ਜਿਹੜਾ ਤੇਰੀ ਪਕੜ 'ਚ ਆ ਜਾਏਗਾ ਉਹ ਛੁੱਟ ਨਹੀਂ ਸਕੇਗਾ ਫਿਰ।
ਵਾਹਿਗੁਰੂ।
ਤੇ ਉਹਨਾਂ ਦਾ ਖਿਆਲ ਸੀ ਮੈਂ ਇੰਨਾ ਤੁਰ ਹੀ ਨਹੀਂ ਸਕਣਾ ਤੇ ਮੇਰੇ ਭੁੱਖਾ ਰਹਿ ਜਾਵਾਂਗਾ। ਕਹਿੰਦੇ ਜਿਹੜਾ ਇੱਕ ਵਾਰੀ ਤੇਰੀ ਪਕੜ 'ਚ ਆ ਗਿਆ ਉਹ ਛੁੱਟ ਨਹੀਂ ਸਕੇਗਾ। ਬੜੀ ਬੜੀ ਗੁਫਾ ਦੇ ਵਿੱਚ ਰਹਿੰਦਾ ਹੋਇਆ ਅਜਗਰ, ਪੀਲੇ ਰੰਗ ਦਾ ਇਹਦਾ ਤਾਂਬੇ ਰੰਗ ਦਾ ਸਿਰ ਹੈ, ਬੜਾ ਭਿਆਨਕ ਹੈ। ਔਰ ਨੇੜੇ ਤੇੜੇ ਜਿਹੜਾ ਲੰਘ ਜਾਏ ਉਹ ਸਾਹ ਨਾਲ ਹੀ ਖਿੱਚ ਲੈਂਦਾ ਸਭ ਨੂੰ। ਔਰ ਇੱਕ ਵਾਰ ਉੱਥੇ ਭੀਮ ਚਲੇ ਗਏ ਉਸ ਪਾਸੇ, 10,000 ਦੀ ਹਾਥੀ ਦੀ ਤਾਕਤ ਰੱਖਣ ਵਾਲੇ ਭੀਮ ਦੇਖਦੇ ਬੜਾ ਭਾਰੀ ਵਿਕਰਾਲ ਸਰਪ, ਇੰਨਾ ਬੜਾ ਅਜਗਰ, ਆਪਣੀ ਤਾਕਤ ਤੇ ਅਭਿਮਾਨ ਵੀ ਹੈ, ਮੈਂ ਤਾਂ ਬੜੇ ਬੜੇ ਯੋਧੇ ਸਹੀ ਕਰਦੇ ਨੇ। ਲੇਕਿਨ ਸਰਪ ਨੇ ਜਿਉਂ ਇੱਕ ਵਾਰੀ ਲਲਕਾਰਿਆ ਔਰ ਪਕੜ ਲਿਆ, ਐਸੀ ਪਕੜ ਲਗਾਈ ਕਿ ਹੁਣ ਭੀਮ ਹਿੱਲ ਨਹੀਂ ਸਕਦੇ, ਕੰਬਣ ਲੱਗ ਪਏ ਭੀਮ, ਬੜੀ ਜ਼ੋਰ ਤਾਕਤ ਲਾਈ, ਸਰਪ ਦੀ ਪਕੜ ਤੋਂ ਬਚ ਹੀ ਨਹੀਂ ਰਹੇ, ਨਿਕਲ ਹੀ ਨਹੀਂ ਪਾ ਰਹੇ। ਕਾਫੀ ਦੇਰ ਹੋ ਗਈ, ਯੁਧਿਸ਼ਠਰ ਮਹਾਰਾਜ ਕਹਿਣ ਲੱਗੇ ਭੀਮ ਆਏ ਨਹੀਂ, ਚਲੋ ਪਤਾ ਕਰੀਏ। ਲੱਭਦੇ ਲੱਭਦੇ ਉੱਥੇ ਪਹੁੰਚੇ, ਦੇਖਿਆ ਭੀਮ ਨੂੰ ਤਾਂ ਅਜਗਰ ਨੇ ਪਕੜਿਆ ਹੋਇਆ। ਯੁਧਿਸ਼ਠਰ ਮਹਾਰਾਜ ਕਹਿਣ ਲੱਗੇ ਵੀ ਸਾਡਾ ਭਰਾਤਾ ਹੈ, ਆਪ ਇਹਨੂੰ ਬਖਸ਼ ਦਿਓ, ਛੱਡ ਦੇ। ਕਹਿੰਦੇ ਜਿਹੜਾ ਮੇਰੀ ਪਕੜ 'ਚ ਆ ਜਾਏ ਮੈਂ ਉਹਨੂੰ ਛੱਡਦਾ ਨਹੀਂ, ਕਿ ਕਿਸੇ ਤਰੀਕੇ ਵੀ ਛੱਡ ਸਕਦੇ ਹੋ, ਕੋਈ ਐਸਾ ਤਰੀਕਾ ਹੋਵੇ। ਕਹਿੰਦੇ ਮੇਰੇ ਸਵਾਲ ਦਾ ਜਵਾਬ ਦਿਓ ਤੇ ਮੈਂ ਤਾਂ ਤੁਹਾਨੂੰ ਛੱਡ ਸਕਦਾ। ਕਹਿੰਦੇ ਕੀ ਸਵਾਲ ਹੈ ਤੁਹਾਡਾ? ਤੇ ਬ੍ਰਾਹਮਣ ਕਿਸ ਨੂੰ ਕਹਿੰਦੇ ਨੇ?
ਯੁਧਿਸ਼ਠਰ ਮਹਾਰਾਜ ਕਹਿਣ ਲੱਗੇ, ਬ੍ਰਾਹਮਣ ਉਸ ਨੂੰ ਕਿਹਾ ਜਾਂਦਾ ਹੈ ਜਿਹਦੇ 'ਚ ਸੱਤ ਹੋਵੇ, ਸੱਤ ਦਾ ਪਾਲਨ ਕਰਦਾ ਹੋਵੇ, ਫਿਰ ਦਾਨੀ ਹੋਵੇ, ਦਇਆਵਾਨ ਹੋਵੇ, ਸਦਾਚਾਰੀ ਹੋਵੇ, ਉਦਾਰਤਾ ਵਾਲਾ ਹੋਵੇ, ਦਇਆ ਵਾਲਾ ਹੋਵੇ, ਆਗਿਆ ਪਾਲਕ ਹੋਵੇ। ਕਹਿੰਦੇ ਜਿਸ ਐਸੇ ਗੁਣ ਹੋਣ, ਪ੍ਰਭੂ ਦਾ ਭਗਤ ਹੋਵੇ, ਕਿ ਉਸ ਨੂੰ ਬ੍ਰਾਹਮਣ ਕਿਹਾ ਜਾਂਦਾ। ਬ੍ਰਾਹਮਣ ਉਹ ਜਿਹੜਾ ਬ੍ਰਹਮ ਨੂੰ ਵਿਚਾਰਦਾ। ਬ੍ਰਾਹਮਣ ਸੋ ਜੋ ਬ੍ਰਹਮ ਵਿਚਾਰੇ, ਆਪ ਤਰੇ ਸਗਲੇ ਕੁਲ ਤਾਰੇ। ਆਪ ਵੀ ਤਰੇ ਤੇ ਸਾਰਾ ਆਪਣਾ ਪਰਿਵਾਰ ਵੀ ਤਾਰ ਦੇਵੇ, ਕੁਲ ਦੀ ਕਲਿਆਣ ਕਰ ਦੇਵੇ, ਤੇ ਉਸ ਨੂੰ ਬ੍ਰਾਹਮਣ ਕਿਹਾ ਜਾਂਦਾ। ਕਹਿੰਦੇ ਜਾਣਨ ਯੋਗ ਚੀਜ਼ ਕੀ ਹੈ ਸੰਸਾਰ ਵਿੱਚ? ਜਿਸ ਨੂੰ ਮਹਾਰਾਜ ਕਹਿੰਦੇ ਨੇ ਸਿਰਫ ਬ੍ਰਹਮ ਨੂੰ ਜਾਣਨਾ ਹੀ ਬਸ ਸਭ ਤੋਂ ਵੱਡੀ ਚੀਜ਼ ਹੈ। ਬ੍ਰਹਮ ਨੂੰ ਜਾਣਨਾ ਹੀ ਇਹੀ ਲਕਸ਼ ਹੋਣਾ ਚਾਹੀਦਾ ਇਨਸਾਨ ਦਾ। ਬਾਕੀ ਸਾਰਾ ਕੁਝ ਪਤਾ ਲੱਗ ਜਾਂਦਾ, ਇੱਕ ਬ੍ਰਹਮ ਨੂੰ ਜਾਣਨਾ ਹੁੰਦਾ ਹੈ। ਕਿ ਸਮੁੰਦਰ ਤੋਂ ਗਹਿਰਾ ਕੀ ਹੈ? ਕਹਿੰਦੇ ਪਿਆਰ ਸਮੁੰਦਰ ਤੋਂ ਗਹਿਰਾ ਹੁੰਦਾ। ਦੂਰ ਕੀ ਹੁੰਦਾ ਸਭ ਤੋਂ? ਕਿ ਦ੍ਰਿਸ਼ਟੀ ਸਭ ਤੋਂ ਦੂਰ ਹੁੰਦੀ ਹੈ। ਦੂਰ ਦ੍ਰਿਸ਼ਟੀ ਤੱਕ ਇਨਸਾਨ ਸੋਚ ਲੈਂਦਾ। ਬੜਾ ਪ੍ਰਸੰਨ ਹੋਇਆ ਅਜਗਰ ਔਰ ਕਹਿਣ ਲੱਗਾ ਕਿ ਮੇਰਾ ਉଦ୍ਧਾਰ ਤੁਸੀਂ ਕਰ ਰਹੇ ਹੋ, ਕਿਉਂਕਿ ਮੈਨੂੰ ਸ਼ਰਾਪ ਹੋਇਆ ਸੀ ਅਗਸਤ ਮੁਨੀ ਦਾ। ਉਹਨਾਂ ਨੇ ਵਰਦਾਨ ਦਿੱਤਾ ਸੀ ਵੀ ਜਦੋਂ ਮੇਰੇ ਸਵਾਲਾਂ ਦਾ ਕੋਈ ਜਵਾਬ ਦੇ ਦੇਗਾ ਤੇ ਮੇਰੇ ਕਲਿਆਣ ਹੋਏਗੀ। ਅੱਜ ਤੁਹਾਡੀ ਕਿਰਪਾ ਨਾਲ ਕਲਿਆਣ ਹੋਈ, ਮੇਰੇ ਸਰਪ ਅਜਗਰ ਦੀ ਦੇਹ ਛੁੱਟ ਰਹੀ ਹੈ। ਇਸ ਤਰ੍ਹਾਂ ਦੇ ਨਾਲ ਉਹਦਾ ਕਲਿਆਣ ਹੋ ਗਿਆ, ਭੀਮਸੈਨ ਵੀ ਛੁੱਟ ਗਏ। ਇਨਸਾਨ ਬੜੀਆਂ ਗੱਲਾਂ ਸੋਚਦਾ, ਇੰਦਰਾਸਨ ਤੇ ਬੈਠ ਕੇ ਵੀ ਅਜੇ ਵੀ ਉਹਦੀ ਇੱਛਾ ਪੂਰੀ ਨਹੀਂ ਹੋਈ, ਹੋਰ ਸੋਚਾਂ ਸੋਚਦਾ ਕਿ ਸੋਚੇ ਸੋਚ ਨਾ ਹੋਵੇ। ਸੋਚਣ ਨਾਲ ਕੁਝ ਵੀ ਨਹੀਂ ਹੁੰਦਾ। ਜੇ ਸੋਚੀ ਲੱਖ ਵਾਰ, ਲੱਖਾਂ ਵਾਰ ਵੀ ਸੋਚਦਾ ਰਹੇ, ਲੇਕਿਨ ਉਹਦੀ ਸੋਚ ਪੂਰੀ ਨਹੀਂ ਹੁੰਦੀ। ਹੁੰਦਾ ਉਹੀ ਜੋ ਪਰਮੇਸ਼ਰ ਚਾਹੁੰਦਾ। सोचने को लाख बातें सोचे इंसान, होती वही पूरी जिसे चाहे भगवान। ਪਰਮੇਸ਼ਰ ਜਿਹੜਾ ਚਾਹੁੰਦਾ ਉਹ ਪੂਰਾ ਹੁੰਦਾ। ਇਨਸਾਨ ਤਾਂ ਸਾਰੀ ਉਮਰ ਸੋਚਦਾ ਹੀ ਰਹਿੰਦਾ, ਲੇਕਿਨ ਸੋਚ ਉਹਦੀ ਪੂਰੀ ਹੋਈ ਹੋਏਗੀ ਜਿਹੜੀ ਕਿ ਪਰਮੇਸ਼ਰ ਦੁਆਰਾ।